ਉਰੇ ਆ, ਤੁਹਾਨੂੰ ਨਾ ਸੁਸਾਈਡ ਕਰਨ ਦੀ ਬਹੁਤ ਸੌਖੀ ਟ੍ਰਿਕ ਦੱਸਦਾ ਮੈਂ, ਬਹੁਤ ਸੌਖੀ ਹੈ। ਕਰਨਾ ਕੀ ਹੈ? ਕੁਝ ਨਹੀਂ ਕਰਨਾ, ਇਦਾਂ ਕਰਕੇ ਨਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੀ ਵੇਖ ਰਿਹਾ ਯਾਰ? ਐਨੇ ਤੰਗ ਹੋ ਜ਼ਿੰਦਗੀ ਤੋਂ, ਮਰਨ ਦੇ ਤਰੀਕੇ ਵੇਖ ਰਹੇ ਹੋ, ਖੁਸ਼ ਨਹੀਂ ਹੋ? ਐਡੀ ਕੁ ਜ਼ਿੰਦਗੀ ਮਿਲੀ ਆ, ਨਿੱਕੀ ਜਿਹੀ, ਪਤਾ ਨਹੀਂ ਅੱਜ ਦਾ ਦਿਨ ਆਖਰੀ ਹੋਊਗਾ, ਅੱਜ ਦੀ ਰਾਤ ਸੌਵਾਂਗੇ, ਕੱਲ੍ਹ ਦੀ ਅੱਖ ਖੁੱਲੂਗੀ ਕਿ ਨਹੀਂ, ਕੋਈ ਗਰੰਟੀ ਨਹੀਂ। ਆ ਹੁਣ ਜਿਹੜਾ ਸਾਹ ਲਿਆ ਨਾ, ਅਗਲਾ ਸਾਹ ਆਊਗਾ ਕਿ ਨਹੀਂ, ਇਹਦੀ ਵੀ ਕੋਈ ਗਰੰਟੀ ਨਹੀਂ। ਨਿੱਕੀ ਜਿਹੀ ਜ਼ਿੰਦਗੀ ਮਿਲੀ ਆ, ਇਹ ਵੀ ਰੋ ਰੋ ਕੇ ਕੱਢਣੀ ਆ। ਖੁਸ਼ ਰਹਿਣ ਦੇ ਤਰੀਕੇ ਲੱਭੋ। ਕਿਹਦੀ ਜ਼ਿੰਦਗੀ 'ਚ ਦੁੱਖ ਤਕਲੀਫ ਹੈ ਨਹੀਂ? ਕਿਹਦੀ ਜ਼ਿੰਦਗੀ 'ਚ ਫੇਲੀਅਰ ਨਹੀਂ? ਕਿਹਦੀ ਜ਼ਿੰਦਗੀ 'ਚ ਤਾਨੇ ਮਿਹਣੇ ਨਹੀਂ? ਸਭ ਦੀ 'ਚ ਆ। ਨਿੱਕੀ ਜਿਹੀ ਜ਼ਿੰਦਗੀ ਆ ਇਹ, ਰੋ ਕੇ ਗੁਜ਼ਾਰਨੀ ਆ ਜਾਂ ਹੱਸ ਕੇ ਗੁਜ਼ਾਰਨੀ ਆ, ਇਹ ਫੈਸਲਾ ਆਪਾਂ ਆਪ ਕਰਨਾ, ਕਿਉਂਕਿ ਇਹ ਜ਼ਿੰਦਗੀ ਸਾਡੀ ਖੁਦ ਦੀ ਆ।